ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਜਿਹੜੀ ਆ ਉਹ ਡਿਵੈਲਪਮੈਂਟ ਦੀ ਗੱਲ ਕੀਤੀ ਹੈ। ਔਰ ਮੈਂ ਗੱਲ ਕਹਿਣਾ ਕਿ ਇੱਕ ਕਾਂਗਰਸ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜਿਹਨੇ ਹਰ ਇੱਕ ਵਰਗ ਦਾ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਿਮ ਆ, ਚਾਹੇ ਈਸਾਈ ਆ, ਹਰ ਇੱਕ ਧਰਮ ਦਾ ਸਤਿਕਾਰ ਕੀਤਾ। ਔਰ ਮੈਂ ਗੱਲ ਕਹਿਣਾ ਕਿ ਇੱਕੋ ਕਾਂਗਰਸ ਪਾਰਟੀ ਆ ਪੂਰੇ ਦੇਸ਼ ਦੇ ਵਿੱਚ ਜਿਹਨੇ ਕਿ ਇੱਕ ਗੁਲਦਸਤੇ ਦੀ ਤਰ੍ਹਾਂ ਹਰ ਧਰਮ ਨੂੰ, ਹਰ ਵਰਗ ਨੂੰ ਜਿਹੜਾ ਕਿ ਗੁਲਦਸਤੇ ਦੀ ਤਰ੍ਹਾਂ ਰੱਖਿਆ। ਔਰ ਗੁਲਦਸਤੇ ਦੇ ਵਿੱਚ ਫੁੱਲ ਚਾਹੇ ਅਲੱਗ-ਅਲੱਗ ਨੇ, ਪਰ ਉਹਨਾਂ ਦੀ ਮਹਿਕ ਵੀ ਅਲੱਗ-ਅਲੱਗ ਆ। ਪਰ ਇਹ ਜਿਹੜਾ ਗੁਲਦਸਤਾ ਹੈ, ਜੇ ਸਾਂਭ ਕੇ ਰੱਖਿਆ ਤੇ ਕਾਂਗਰਸ ਪਾਰਟੀ ਨੇ ਸਾਂਭ ਕੇ ਰੱਖਿਆ। ਔਰ ਤੁਸੀਂ ਦੇਖ ਰਹੇ ਹੋ, ਚਾਹੇ ਮੋਦੀ ਜੀ ਦੀ ਗੱਲ ਕਰ ਲਈਏ, ਇਹਨਾਂ ਨੇ ਹਮੇਸ਼ਾ ਭਰਾਵਾਂ ਭਰਾਵਾਂ ਨੂੰ ਲੜਾ ਕੇ ਜਿਹੜੀ ਆ ਉਹ ਰਾਜਨੀਤੀ ਕੀਤੀ ਹੈ। ਔਰ ਅੱਜ ਤੱਕ ਕਾਂਗਰਸ ਪਾਰਟੀ ਨੇ, ਮੈਂ ਗੱਲ ਕਹਿਣਾ, ਡਿਵੈਲਪਮੈਂਟ ਦੀ ਗੱਲ ਕੀਤੀ। ਔਰ ਇੱਥੇ ਜਿਹੜਾ ਅਸੀਂ ਪਿੰਡਾਂ ਦੇ ਵਿੱਚ, ਜਿਹੜਾ ਲੋਕਾਂ ਦੇ ਵਿੱਚ, ਹਲਕਿਆਂ ਦੇ ਵਿੱਚ ਅਸੀਂ ਲੈ ਕੇ ਜਾਵਾਂਗੇ, ਕਿਉਂਕਿ ਹਰ ਇੱਕ ਜਗ੍ਹਾ ਦੀ ਅਲੱਗ-ਅਲੱਗ ਜਿਹੜੀ ਆ ਉਹ ਡਿਮਾਂਡਾਂ ਨੇ, ਅਲੱਗ-ਅਲੱਗ ਮੁੱਦੇ ਆ। ਔਰ ਮੈਂ ਗੱਲ ਕਹਿਣਾ ਕਿ ਸਭ ਤੋਂ ਪਹਿਲਾਂ ਸਾਨੂੰ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ, ਉਹ ਹੈਗਾ ਨਸ਼ਿਆਂ ਦਾ ਮੁੱਦਾ। ਸਭ ਤੋਂ ਵੱਡਾ ਨਸ਼ਿਆਂ ਦਾ ਮੁੱਦਾ, ਔਰ ਜਿਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੱਥ ਆ, ਉਹ ਮੈਂ ਗੱਲ ਕਵਾਂਗਾ ਕਿ ਉਹ ਮੋਦੀ ਸਰਕਾਰ ਦਾ। ਜਦੋਂ ਪੰਜਾਹ ਕਿਲੋਮੀਟਰ ਦੇ ਘੇਰੇ ਦੇ ਵਿੱਚ ਅਸੀਂ ਜਿਹੜਾ ਹੈ ਕਿ ਬੀਐਸਐਫ ਨੂੰ ਉਹ ਦੇ ਦਿੱਤਾ, ਤਾਂ ਉਹਦੇ ਵਿੱਚ ਜੇ ਡਰੋਨ ਆਉਂਦੇ ਆ, ਜੇ ਚਿੱਟਾ ਆਉਂਦਾ, ਤੇ ਉਹਦਾ ਦੋਸ਼ੀ ਕੌਣ ਆ? ਉਹਦਾ ਮੇਨ ਦੋਸ਼ੀ ਕੌਣ ਆ? ਉਹ ਨਰਿੰਦਰ ਮੋਦੀ ਤੇ ਬੀਜੇਪੀ ਸਰਕਾਰ ਆ। ਇਸ ਕਰਕੇ ਦੂਜੀ ਗੱਲ, ਅਸੀਂ ਉੱਤੇ ਜੇ ਸਰਕਾਰ ਕਾਂਗਰਸ ਪਾਰਟੀ ਦੀ ਬਣਦੀ ਹੈ, ਔਰ ਸਭ ਤੋਂ ਪਹਿਲਾਂ ਜਿਹੜਾ ਕਿ ਆ ਜਿਹੜਾ ਡਰੋਨਾਂ ਰਾਹੀਂ ਨਸ਼ਾ ਆਉਂਦਾ, ਜਿਹਦੇ ਨਾਲ ਸਾਡੇ ਨੌਜਵਾਨ ਜਿਹੜੇ ਮਰਦੇ ਨੇ। ਔਰ ਮੈਂ ਗੱਲ ਕਹਿਣਾ ਕਿ ਜਿਹੜਾ ਜਿਹੜਾ ਅਫਸਰ ਇਹਨਾਂ ਇਹਨਾਂ ਦੀ ਡਿਊਟੀ ਲੱਗੀ, ਔਰ ਜਿੱਥੇ ਜਿੱਥੇ ਡਰੋਨ ਆਵੇ, ਉਹਨਾਂ ਅਫਸਰਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਔਰ ਤੁਸੀਂ ਵੇਖ ਲਓ, ਨਸ਼ਾ ਫੇਰ ਹੀ ਖਤਮ ਹੋਣਾ। ਔਰ ਦੂਜੀ ਗੱਲ, ਅੱਜ ਵਪਾਰ ਦੀ ਗੱਲ ਕਰ ਲਈਏ, ਅੱਜ ਹਰ ਇੱਕ ਬੰਦਾ ਜਿਹੜਾ ਉਹ ਕਰਜ਼ਾਈ ਹੈ, ਅੱਜ ਹਰ ਇੱਕ ਵਪਾਰੀ ਜਿਹੜਾ ਉਹ ਕਰਜ਼ਾਈ ਹੈ। ਔਰ ਉਹਦੇ ਲਈ ਮੈਂ ਗੱਲ ਕਹਿਣਾ ਕਿ ਜਿਵੇਂ ਕਾਂਗਰਸ ਪਾਰਟੀ ਦੇ ਉਪਰਾਲੇ ਦੇ ਨਾਲ, ਕਿਉਂਕਿ ਕਰਦਾ ਤਾਂ ਪਰਮਾਤਮਾ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਸਿੱਖ ਸੰਗਤਾਂ ਦੀ, ਨਾਨਕ ਨਾਮ ਲੇਵਾ ਸੰਗਤਾਂ ਦੀ ਵੀ ਅਰਦਾਸ ਸੀਗੀ, ਔਰ ਜਿਹੜਾ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ। ਔਰ ਵਪਾਰ ਲਈ ਜਿਹੜਾ ਉਹ ਪਾਕਿਸਤਾਨ ਬਾਰਡਰ ਜਿਹੜਾ, ਚਾਹੇ ਉਹ ਖਾਲੜਾ ਤੋਂ, ਉਹ ਖੁੱਲ੍ਹਣਾ ਚਾਹੀਦਾ ਤਾਂ ਕਿ ਵਪਾਰ ਜਿਹੜਾ ਉਹ ਚੱਲ ਸਕੇ। ਔਰ ਇਹਦੇ ਨਾਲ ਨਾਲ ਜਿਹੜੀ ਡਿਵੈਲਪਮੈਂਟ ਦੀ ਜਿਹੜੀ ਗੱਲ ਕਰਦੇ।